ਸਾਡੇ ਜਗਰਾਜ ਬਾਈ ਉਰੀ ਪੁੱਜੇ ਨੇ ਤੇ ਨਾਲ ਸਾਡਾ ਹੈਪੀ ਪੁੱਜਿਆ ਹੈ। ਕਮਾਲਪੁਰ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਕਰਵਾਉਂਦੇ ਆ। ਖਿਡਾਰੀਆਂ ਨੂੰ ਬੇਨਤੀ ਆ, ਜਿਹੜੇ ਰਹਿੰਦੇ ਖਿਡਾਰੀ ਨੇ ਜਲਦੀ ਗਰਾਊਂਡ ਦੇ ਵਿੱਚ ਆ ਜਾਓ, ਕਿਉਂਕਿ ਛੇ ਵਜੇ ਤੱਕ ਜਿਹੜੀ ਆਪਾਂ ਨੂੰ ਪਰਮਿਸ਼ਨ ਮਿਲੀ ਹੋਈ ਹੈ। ਬੇਨਤੀ ਹੈ ਕਮੇਟੀ।
ਆ ਗਏ ਜੀ, ਆ ਗਏ। ਲਵੀ ਇੱਧਰ ਦਰਸ਼ਕ ਵੀਰੋ, ਅੱਜ ਕੱਲ ਆਪਾਂ ਛੋਟੇ ਨਾਥ ਨੂੰ ਬਹੁਤ ਪਿਆਰ ਕਰਦੇ ਆਂ। ਛੋਟੇ ਨਾਥ ਦੇ ਫਾਦਰ ਸਾਹਿਬ ਨਾਥ ਸੀਹਾਂ ਬਹੁਤ ਵਾਲਾ ਮੇਰੇ ਵੀਰੋ, ਕਦੇ ਗੱਲਾਂ ਹੋਈਆਂ ਕਿਰਪਾਲ ਘੋਲ ਹੋਰਾਂ ਦੀਆਂ, ਕਸ਼ਮੀਰੇ ਹੋਰਾਂ ਦੀਆਂ, ਨਾਥ ਹੋਰਾਂ ਦੀਆਂ। ਕਹਿੰਦੇ ਵੀ ਅੱਜ ਨਾਥ ਸੀਹਾਂ ਦੌਦ ਵਾਲਾ raikot ਵਿੱਚ ਆਇਆ ਹੋਇਆ ਹੈ। ਕਦੇ ਦੌਰ ਸੀਗਾ, ਕਦੇ ਟੌਰ ਸੀਗਾ ਮੇਰੇ ਮਿੱਤਰੋ ਦੋ ਹਜ਼ਾਰ ਦੇ ਸਮੇਂ ਦਾ, ਕਿ ਜਦੋਂ ਨਾਥ ਨੀਲੇ ਰੰਗ ਦੀ ਗੱਡੀ ਹੁੰਦੀ ਸੀ ਫੋਰਡ ਕੰਪਨੀ ਦੀ, ਜਿਸ ਮੇਲੇ ਤੇ ਖੜਾ ਦਿੰਦਾ ਸੀ ਲਿਆ ਕੇ, ਕਹਿੰਦੇ ਵੀ ਟੀਮਾਂ ਨੂੰ ਫਿਕਰ ਪੈ ਜਾਂਦਾ ਸੀਗਾ ਕਿ ਸੀਹਾਂ ਦੌਦ ਵਾਲਾ ਨਾਥ ਆ ਗਿਆ। ਔਰ ਟੌਰ ਹੁੰਦੀ ਸੀ ਉਦੋਂ ਕੋਟ ਵਾਲੇ ਫੌਜੀ ਦੀ, ਦਿਲਬਰ ਹੋਰਾਂ ਦੀ ਮੇਰੇ ਮਿੱਤਰੋ। ਉਹਨਾਂ ਸਮਿਆਂ ਵਿੱਚ ਨਾਥ ਹੋਰਾਂ ਨੇ ਐਨ ਸਿਰਾ ਕਰਵਾਉਣ ਵਾਲੀ ਗੱਲ ਕੀਤੀ ਹੈ। ਪਰ ਕਦੇ ਵੀ ਸਮਾਂ ਐਸਾ ਆਇਆ, ਬਹੁਤ ਟੌਪ ਦਾ ਰੇਡਰ ਰਿਹਾ ਨਾਥ ਸੀਹਾਂ ਦੌਦ ਵਾਲਾ, ਤੇ ਕੁਝ ਸਮਾਂ ਬਹੁਤ ਕਹਿੰਦੇ ਵੀ ਮਿਹਨਤ ਵੀ ਕਰਨੀ ਪੈ ਗਈ ਐਸੀ ਜਗ੍ਹਾ ਜਿੱਥੇ ਪ੍ਰਮਾਤਮਾ ਕਿਸੇ ਨੂੰ ਨਾ ਉਹ ਲੈ ਕੇ ਜਾਵੇ, ਉਸ ਥਾਂ ਤੇ ਕਿ ਉਹ ਕੰਮ ਕਰਨਾ ਪੈ ਜਾਵੇ। ਪਰ ਇਹ ਸੱਚਾ ਸੀ, ਇਹਦੀ ਖੇਡੀ ਹੋਈ ਕਬੱਡੀ ਤਕੜੀ ਸੀ, ਪੁੱਤ ਨੂੰ ਤਕੜਾ ਕੀਤਾ। ਪ੍ਰਮਾਤਮਾ ਅੱਗੇ ਅਰਦਾਸ ਕੀਤੀ ਕਿ ਜਿਹੜਾ ਕੰਮ ਮੈਂ ਨਹੀਂ ਕਰ ਸਕਿਆ, ਮੈਥੋਂ ਨਹੀਂ ਹੋਇਆ, ਉਹ ਮੇਰਾ ਪੁੱਤ ਕਰੇ। ਅੱਜ ਛੋਟਾ ਨਾਥ ਅੰਮ੍ਰਿਤਪਾਲ ਸਿੰਘ ਆਪਣੇ ਬਾਪੂ ਦੀਆਂ ਦੁਆਵਾਂ ਦੇ ਸਦਕਾ ਔਰ ਸਿੱਖ ਦੌਲਤ ਦੇ ਕਾਕੇ ਦੀ ਕੋਚਿੰਗ ਦੇ ਸਦਕਾ ਟਾਪ ਦਾ ਪਲੇਅਰ ਬਣ ਗਿਆ। ਛੋਟਾ ਨਾਥ ਵੀ ਆਇਆ ਹੋਇਆ, ਔਰ ਜਿਹਨੇ ਜਿਹਨੇ ਵੱਡੇ ਨਾਥ ਦੀ ਖੇਡ ਵੇਖੀ ਆ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਬਹੁਤ ਬਹੁਤ ਧੰਨਵਾਦ। ਅੱਜ ਨਾਥ ਆਇਆ ਹੋਇਆ, ਬੜੀ ਖੁਸ਼ੀ ਹੋਈ ਹੈ। ਵੀਰਾ ਕਲਸੀਆਂ ਵਾਲਾ ਬੈਠਾ, ਸਾਰਿਆਂ ਦਾ ਸਤਿਕਾਰ।
ਕਿਉਂਕਿ ਨਾਥ ਕਹਿੰਦੇ।